ਇੱਕ ਵਾਰੀ ਫੇਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਚਮਕੀਲੇ ਦੀਆਂ ਯਾਦਾਂ ਦੇ ਵਿੱਚ ਤੁਹਾਡੇ ਲਈ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਉਹਨਾਂ ਦੀ ਹਰ ਇੱਕ ਚੀਜ਼ ਜਿਹੜੀ ਆ ਉਹਦੇ ਦਰਸ਼ਨ ਕਰਾਵਾਂਗੇ, ਤੁਹਾਨੂੰ ਰੂਬਰੂ ਕਰਾਵਾਂਗੇ। ਤੇ ਮੇਰੇ ਹੱਥ 'ਚ ਤੁੰਬੀ ਦੇਖ ਰਹੇ ਤੁਸੀਂ, ਇਹ ਅਮਰ ਸਿੰਘ ਚਮਕੀਲਾ ਜੀ ਦੀ ਤੁੰਬੀ ਆ। ਹਰ ਇੱਕ ਅਖਾੜੇ ਦੇ ਵਿੱਚ ਤੁਸੀਂ ਹੁਣ ਵੀ YouTube ਤੇ ਦੇਖਦੇ ਜਿਹੜੇ, ਉਹਦੇ ਵਿੱਚ ਦੇਖ ਸਕਦੇ ਆ, ਆਹ ਤੁੰਬੀ ਉਹਨਾਂ ਦੇ ਹੱਥ ਦੇ ਵਿੱਚ ਫੜੀ ਹੁੰਦੀ ਆ ਤੇ ਬਹੁਤ ਲੰਮਾ ਸਮਾਂ ਜਿਹੜੀ ਉਹਨਾਂ ਦੇ ਹੱਥ 'ਚ ਰਹੀ ਤੇ ਉਹਨਾਂ ਨੇ ਬਹੁਤ ਅਖਾੜਿਆਂ ਦੇ ਵਿੱਚ ਇਹ ਤੁੰਬੀ ਵਜਾਈ ਹੈ ਜੀ। ਤੇ ਦੇਖ ਸਕਦੇ ਤੁਸੀਂ ਇਹਦੀ ਬਣਤਰ, ਉਹਨਾਂ ਦੇ ਹੱਥ ਦੀ ਤਾਰ, ਘੋੜੀ ਘੋੜੀ ਜਿੱਥੇ ਉਹਨਾਂ ਨੇ ਸੈੱਟ ਕੀਤੀ ਸੀ, ਸਾਰਾ ਸੇਮ ਉਸੇ ਤਰ੍ਹਾਂ ਐਦਾਂ ਉਹਨਾਂ ਦੇ ਹੱਥ ਦੇ ਵਿੱਚ ਤੁਸੀਂ ਬਹੁਤ ਵਾਰੀ ਆਹ ਮੱਛੀ ਦਾ ਨਿਸ਼ਾਨ ਦੇਖੋਗੇ। ਤੇ ਆਹ ਨੋਕ ਜਿਹੜੀ ਇਹਨਾਂ ਦੀ ਥੋੜ੍ਹੀ ਜਿਹੀ ਅਲੱਗ ਸੀਗੀ, ਇਹਦੀਆਂ ਨਿਸ਼ਾਨੀਆਂ ਤੇ ਤੁਸੀਂ ਹੁਣ ਅਖਾੜੇ ਦੇ ਵਿੱਚ ਇਹਨੂੰ ਦੇਖ ਕੇ ਫਿਰ ਮੈਚ ਕਰ ਸਕਦੇ ਆ। ਉਹੀ ਤੁੰਬੀ ਉਹਨਾਂ ਦੀ ਸਾਂਭ ਕੇ ਜਿੱਦਾਂ ਦੀ ਉਹਨਾਂ ਦੀ ਸੀਗੀ ਕਬਰ ਦੇ ਵਿੱਚ ਉਸੇ ਤਰ੍ਹਾਂ ਸਾਂਭ ਕੇ ਰੱਖੀ ਹੋਈ ਆ। ਤੇ ਥੋੜ੍ਹੀ ਜਿਹੀ ਟਣਕਾਰ ਤੁਸੀਂ ਇਹਦੀ ਸੁਣਨੀ ਚਾਹੋਗੇ, ਥੋੜ੍ਹਾ ਜਿਹਾ ਇਹਨੂੰ ਟਣਕਾ ਕੇ ਫਿਰ ਤੁਹਾਨੂੰ ਦਿਖਾ ਦਿੰਦੇ ਆਵਾਜ਼ ਜਿਹੜੀ ਇਹਦੀ ਕਿੱਦਾਂ ਦੀ ਸੀਗੀ। ਸੇਮ ਜਿੱਦਾਂ ਦੀ ਉਹਨਾਂ ਦੇ ਅਖਾੜਿਆਂ ਦੇ ਵਿੱਚ ਆਉਂਦੀ ਸੀ, ਉੱਦਾਂ ਦੀ ਆਵਾਜ਼ ਇਹਦੀ ਹੈਗੀ ਆ। ਯਾਦਾਂ ਚਮਕੀਲੇ ਦੀਆਂ ਤੇ ਅਮਰਜੋਤ ਦੀਆਂ। ਇਹ ਵੀ ਸੀ ਆਰ ਜਿਹੜਾ ਤੁਸੀਂ ਦੇਖ ਰਹੇ ਆ, ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦਾ ਆ ਇਹ।
ਇਹ ਦੁਬਈ ਬਹਿਰੀਨ ਜਦੋਂ ਗਏ ਆ ਇਹ ਟੂਰ 'ਤੇ, ਉੱਥੋਂ ਲੈ ਕੇ ਆਏ ਸੀਗੇ। ਨੈਸ਼ਨਲ ਦਾ ਇਹ ਹੈਗਾ ਵੀ ਸੀ ਆਰ ਅਤੇ ਬਹੁਤ ਪੁਰਾਣੇ ਬੰਦੇ ਜਿਹੜੇ ਉਦੋਂ ਲਿਆਂਦੇ ਆ, ਬਹੁਤ ਸਾਰਿਆਂ ਨੂੰ ਪਤਾ ਹੋਣਾ ਵੀ ਇਹ ਵੀ ਸੀ ਆਰ ਜਿਹੜਾ ਸੀ ਬਹੁਤ ਵਧੀਆ ਚੱਲਦੇ ਹੁੰਦੇ ਸੀ, ਵਧੀਆ ਵੀ ਸੀ ਆਰ ਸੀਗਾ ਜਿਹੜਾ ਇਹ। ਇਹ ਜੀ ਟੈਨ ਬਹੁਤ ਲੋਕਾਂ ਨੂੰ ਪਤਾ ਹੋਣਾ ਇਹਦੇ ਬਾਰੇ। ਜੀ ਟੈਨ ਵੀ ਸੀ ਆਰ ਜਿਹੜਾ ਨੈਸ਼ਨਲ ਦਾ, ਇਹ ਲਿਆਂਦੇ ਸੀਗੇ। ਅਤੇ ਅੱਠ ਮਾਰਚ ਉੱਨੀ ਸੌ ਅਠਾਸੀ ਨੂੰ ਮਹਿਸਮਪੁਰ ਜਦੋਂ ਆਏ ਤਾਂ ਦੋ ਫਿਲਮਾਂ, ਵੀਡੀਓ ਫਿਲਮਾਂ ਲਿਆ ਕੇ ਇਹ ਦੇਖਣ ਲਈ ਘਰ ਰੱਖ ਕੇ ਆਏ ਸੀਗੇ ਜਦੋਂ ਆਏ ਆ। ਅਤੇ ਅਮਰਜੋਤ ਨੇ ਮੰਗਾਈਆਂ ਸੀ। ਅਮਰਜੋਤ ਕਿਉਂਕਿ ਉਹਨਾਂ ਨੂੰ ਫਿਲਮਾਂ ਦੇਖਣ ਦਾ ਬਹੁਤ ਸ਼ੌਂਕ ਸੀਗਾ ਅਮਰਜੋਤ ਨੂੰ, ਸਿਨੇਮੇ ਦੇ ਵਿੱਚ ਵੀ ਇਹ ਫਿਲਮਾਂ ਦੇਖਣ ਜਾਂਦੇ ਰਹੇ ਆ, ਉਹ ਵੀ ਯਾਦਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਅਤੇ ਇਹ ਵੀ ਸੀ ਆਰ ਦੇ ਵਿੱਚ ਜਾ ਕੇ ਉਹਨਾਂ ਨੇ ਉਹ ਫਿਲਮਾਂ ਦੋ ਦੇਖਣੀਆਂ ਸੀਗੀ, ਵੀਡੀਓ ਫਿਲਮਾਂ ਕਿਹੜੀਆਂ ਸੀਗੀਆਂ, ਉਹ ਵੀ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਚਲਾ ਕੇ ਤੁਹਾਨੂੰ ਦੱਸਾਂਗੇ, ਦਿਖਾਲਾਂਗੇ ਵੀ ਇਹ ਫਿਲਮਾਂ ਜਿਹੜੀਆਂ ਉਹਨਾਂ ਨੇ ਮੁੜ ਕੇ ਆ ਕੇ ਉੱਦਣ ਦੇਖਣੀਆਂ ਸੀਗੀਆਂ। ਅਤੇ ਇਹ ਵੀ ਸੀ ਆਰ ਉਹਨਾਂ ਦੀ ਯਾਦ ਦੇ ਵਿੱਚ ਅਤੇ ਉਹਨਾਂ ਦੀ ਅਮਰਜੋਤ ਦੀ ਸਿਸਟਰ ਜਸਵੰਤ ਨੇ ਸਾਂਭ ਕੇ ਰੱਖਿਆ ਹੋਇਆ ਸੀਗਾ। ਅਤੇ ਕੋਸ਼ਿਸ਼ ਕੀਤੀ ਸੀ ਵੀ ਚਲੋ ਹਰ ਇੱਕ ਚੀਜ਼ ਜਿਹੜੀ ਹੈ ਤੁਹਾਨੂੰ ਉਹਨਾਂ ਦੀ ਦਿਖਾਈ ਜਾਵੇ। ਜਿਹੜੀ ਟੇਪ ਉਹ ਸੁਣਦੇ ਸੀਗੇ, ਟੇਪ ਲੈ ਕੇ ਆਏ ਸੀਗੇ, ਅਤੇ ਉਹ ਵੀ ਤੁਹਾਨੂੰ ਟੇਪ ਦੇ ਵਿੱਚ ਗਾਣੇ ਚਲਾ ਕੇ ਆਪਾਂ ਜ਼ਰੂਰ ਦਿਖਾਵਾਂਗੇ। ਅਤੇ ਹੋਰ ਵੀ ਬਹੁਤ ਸਾਰੀਆਂ ਯਾਦਾਂ ਹਜੇ ਉਹਨਾਂ ਦੀਆਂ ਪਈਆਂ ਜਿਹੜੀਆਂ ਆਮ ਦੁਨੀਆ ਦੇ ਵਿੱਚ ਨਹੀਂ ਆਈਆਂ ਜਾਂ ਨਹੀਂ ਪਹੁੰਚ ਸਕੀਆਂ, ਉਹ ਸਾਰੀਆਂ ਤੁਹਾਡੇ ਤਾਈਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਚਮਕੀਲਾ ਜੀ ਜਿਹੜੇ ਗਾਣੇ ਸੀਗੇ, ਕਿੰਨੇ ਗਾਣੇ ਉਹ ਲਿਖ ਰਹੇ ਸੀ, ਜਿਨ੍ਹਾਂ ਦਾ ਇੱਕ ਇੱਕ ਟੱਪਾ, ਅਧੂਰੇ ਗਾਣੇ ਜਿਹੜੇ ਉਹਨਾਂ ਦੇ ਲਿਖਣ ਵਾਲੇ ਪਏ, ਉਹ ਤੁਹਾਡੇ ਤਾਈਂ ਪਹੁੰਚਦੇ ਕਰਾਂਗੇ। ਜਿੰਨੇ ਵੀ ਗਾਣੇ ਐਚ ਐਮ ਬੀ ਦੇ ਵਿੱਚ ਉਹਨਾਂ ਦੇ ਰਿਕਾਰਡ ਹੋ ਚੁੱਕੇ ਸੀਗੇ, ਟਰਾਈ ਕਰਾਂਗੇ ਉਹਨਾਂ ਦੇ ਮਾਸਟਰਪੀਸ ਜਿਹੜੇ ਆ ਲੱਭ ਕੇ ਤੁਹਾਨੂੰ। ਸਾਡੇ ਦਿਲ ਦਾ ਸ਼ੀਸ਼ਾ ਟੁੱਟਿਆ ਪੂਰੀ ਕੈਸਟ ਆ, ਅਤੇ ਹੋਰ ਵੀ ਰਿਕਾਰਡ ਹੋਏ ਗਾਣੇ ਹੈਗੇ ਆ, ਟਰਾਈ ਕਰਾਂਗੇ ਐਨ ਪੂਰੀ ਵੀ ਤੁਹਾਡੇ ਤਾਈਂ ਹਰ ਇੱਕ ਜਿਹੜੀ ਚੀਜ਼ ਆ ਉਹ ਨਵੇਂ ਗਾਣੇ ਵੀ ਪਹੁੰਚਦੇ ਹੋਣ ਅਤੇ ਉਹਨਾਂ ਦੀ ਲਿਖੀ ਹੋਈ ਇੱਕ ਇੱਕ ਵਰਡ ਜਿਹੜਾ ਆ ਤੁਹਾਨੂੰ ਉਹ ਦਿਖਾਈਏ ਵੀ, ਅਤੇ ਉਹਨਾਂ ਦਾ ਸਾਜ਼ ਜਿਹੜਾ ਹਰ ਇੱਕ ਤੁਹਾਨੂੰ ਦਿਖਾਈਏ, ਅਤੇ ਹਰ ਇੱਕ ਚੀਜ਼ ਉਹਨਾਂ ਦੇ ਕੱਪੜੇ, ਹਰ ਇੱਕ ਚੀਜ਼ ਤੁਹਾਡੇ ਤਾਈਂ ਪਹੁੰਚਦੀ ਕਰਾਂਗੇ। ਦੋਸਤੋ, ਇਹ ਜਿਹੜੀ ਟੇਪ ਆ ਦੇ ਰਹੇ ਦੇਖ ਰਹੇ ਤੁਸੀਂ, ਫਿਲਿਪਸ ਦੀ ਟੇਪ ਆ। ਇਹ ਟੇਪ ਅਮਰ ਸਿੰਘ ਚਮਕੀਲਾ ਅਤੇ ਬੀਬਾ ਅਮਰਜੋਤ ਦੀ ਆ, ਉਹਨਾਂ ਦੀ ਨਿਸ਼ਾਨੀ ਆ ਇਹ। ਇਹ ਟੇਪ ਉਹਨਾਂ ਨੇ ਜਦੋਂ ਦੁਬਈ ਅਤੇ ਕੈਨੇਡਾ ਦਾ ਟੂਰ ਲਾਇਆ, ਉਦੋਂ ਉਹਨਾਂ ਨੇ ਇਹ ਟੇਪ ਲਈ ਸੀਗੀ ਆਪਣੇ ਗੀਤ ਸੁਣਨ ਲਈ, ਕੈਸਟਾਂ ਸੁਣਨ ਲਈ। ਉਹਨਾਂ ਦੇ ਐਲ ਪੀ ਰਿਕਾਰਡ ਵੀ ਤੁਹਾਨੂੰ ਦਿਖਾਉਂਦੇ ਆ। ਜਿਹੜੇ ਐਲ ਪੀ ਰਿਕਾਰਡ ਆ, ਇਹ ਐਚ ਐਮ ਬੀ ਨੇ ਇਹਨਾਂ ਨੂੰ ਦਿੱਤੇ ਹੋਏ ਆ ਜਿਹੜੇ ਇਹਨਾਂ ਦੇ ਹਾਲੇ ਤੱਕ, ਤੇ ਅਮਰਜੋਤ ਦੀ ਸਿਸਟਰ ਜਸਵੰਤ ਨੇ ਸੰਭਾਲ ਕੇ ਜਿਹੜੇ ਆ ਐਲ ਪੀ ਰਿਕਾਰਡ ਵੀ ਜਿਹੜੇ ਐਚ ਐਮ ਬੀ ਨੇ ਦਿੱਤੇ ਉਹ ਵੀ ਰੱਖੇ ਹੋਏ ਆ। ਡਿਸਪਲੇ ਕਰਦੇ ਆ ਤੁਹਾਨੂੰ। ਤੇ ਇਹ ਜਿਹੜੀ ਟੇਪ ਆ ਇਹ ਵੀ ਅਮਰ ਸਿੰਘ ਚਮਕੀਲਾ ਤੇ ਅਮਰਜੋਤ ਦੀ ਆ, ਇਸ ਤਰ੍ਹਾਂ ਸਾਂਭੀ ਹੋਈ। ਤੇ ਦੇਖ ਸਕਦੇ ਤੁਸੀਂ ਇਹ ਟੇਪ ਦੇ ਵਿੱਚ ਆਪਣੇ ਗਾਣੇ ਉਹ ਸੁਣਦੇ ਹੁੰਦੇ ਸੀਗੇ। ਫਿਲਿਪਸ ਦੀ ਟੇਪ ਆ ਇਹ। ਤੇ ਇਹ ਸਾਰਾ ਸਮਾਨ ਆਪਾਂ ਵੀ ਸੀ ਆਰ ਟੇਪ ਜਿਹੜਾ ਸਾਰਾ ਸਮਾਨ ਉਹਨਾਂ ਦਾ ਰਿਪੇਅਰ ਕਰਕੇ ਦੁਬਾਰਾ ਚਾਲੂ ਕੀਤਾ ਆ ਤੇ ਇਸੇ ਤਰ੍ਹਾਂ ਸੰਭਾਲ ਕੇ ਰੱਖਾਂਗੇ ਇਹਨਾਂ ਨੂੰ। ਇਹ ਰੋਟੀ ਵਾਲਾ ਡੱਬਾ ਜਿਹੜਾ ਆ ਅਮਰ ਸਿੰਘ ਚਮਕੀਲੇ ਦਾ, ਥੋੜ੍ਹਾ ਜਿਹਾ ਨਾਂ ਇਹਦੇ ਉੱਪਰ ਦਿਸਦਾ, ਅੱਗੇ ਵੀ ਇਹਨੂੰ ਦਿਖਾਉਂਦੇ ਹਾਂ। ਇਸ ਡੱਬੇ ਦੇ ਵਿੱਚ ਮਹਿਸਮਪੁਰ ਜਿੱਦਣ ਗਏ ਆ, ਇਸੇ ਡੱਬੇ ਦੇ ਵਿੱਚ ਰੋਟੀ ਲੈ ਕੇ ਗਏ ਸੀਗੇ। ਇਹ ਡੱਬਾ ਤੁਹਾਨੂੰ ਦਿਖਾ ਰਹੇ ਆ ਜਿਹੜਾ ਮਹਿਸਮਪੁਰ ਰੋਟੀ ਲੈ ਕੇ ਜਿਸ ਡੱਬੇ 'ਚ ਗਏ ਸੀ, ਰੋਟੀ ਵਾਲਾ ਡੱਬਾ। ਆਮ ਅਖਾੜਿਆਂ ਦੇ ਵਿੱਚ ਇਸੇ ਡੱਬੇ ਦੇ ਵਿੱਚ ਰੋਟੀ ਲੈ ਕੇ ਜਾਂਦੇ ਹੁੰਦੇ ਸੀ ਅਮਰਜੋਤ ਤੇ ਚਮਕੀਲਾ। ਤੇ ਉਹ ਅਮਰਜੋਤ ਨੇ ਰੋਟੀ ਉਸ ਦਿਨ ਖਾ ਲਈ ਸੀ ਮਹਿਸਮਪੁਰ, ਤੇ ਚਮਕੀਲੇ ਦੀ ਰੋਟੀ ਵਾਪਸ ਦੂਜੇ ਦਿਨ ਡੱਬੇ ਵਿੱਚੋਂ ਕੱਢੀ ਸੀ। ਤੇ ਆਲੂ ਮੇਥੀ ਦੀ ਸਬਜ਼ੀ ਦੇ ਨਾਲ ਰੋਟੀ ਸੀਗੀ ਉਸ ਦਿਨ। ਇਹ ਤੂੰਬੀ ਜਿਹੜੀ ਵੱਜ ਰਹੀ ਆ ਇਹ ਅਮਰ ਸਿੰਘ ਚਮਕੀਲਾ ਦੀ ਉਹੀ ਤੂੰਬੀ ਆ ਜਿੱਥੇ ਸਟੇਜਾਂ ਦੇ ਉੱਪਰ ਵਜਾਉਂਦੇ ਹੁੰਦੇ ਸੀਗੇ। ਇਹ ਚੁੰਨੀ ਜਿਹੜੀ ਤੁਸੀਂ ਦੇਖ ਰਹੇ ਆ ਇਹ ਅਮਰਜੋਤ ਦੀ ਚੁੰਨੀ ਆ ਤੇ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਇਹ ਚੁੰਨੀ ਲੈ ਕੇ ਜਾਂਦੇ ਰਹੇ ਆ। ਅਜੇ ਤੱਕ ਇਹ ਚੁੰਨੀ ਅਮਰਜੋਤ ਦੀ ਸਿਸਟਰ ਨੇ ਸੰਭਾਲ ਕੇ ਰੱਖੀ ਹੋਈ ਹੈ ਤੇ ਇਹ ਤੁਹਾਨੂੰ ਦਿਖਾਉਣ ਜਾ ਰਹੇ ਸੀਗੇ ਬਹੁਤ ਸਾਰੀਆਂ ਯਾਦਾਂ ਦੇ ਨਾਲ।
ਅਮਰਜੋਤ ਦੀਆਂ ਇਹ ਚੁੰਨੀਆਂ ਜਿਹੜੀਆਂ ਤੁਸੀਂ ਦੇਖ ਰਹੇ, ਇਹ ਵੀ ਬਹੁਤ ਸਾਰੇ ਅਖਾੜਿਆਂ ਦੇ ਵਿੱਚ ਲਈਆਂ ਹੁੰਦੀਆਂ ਸੀ, ਇਹ ਵੀ ਅਮਰਜੋਤ ਦੀਆਂ। ਇਹ ਕੁੜਤਾ ਵੀ ਚਮਕੀਲੇ ਦਾ ਕੁੜਤਾ ਆ। ਬਹੁਤ ਸਾਰੇ ਅਖਾੜਿਆਂ ਦੇ ਵਿੱਚ ਇਹ ਕੁੜਤਾ ਪਾਇਆ ਸੀਗਾ ਉਹਨਾਂ ਨੇ, ਤੇ ਇਹ ਵੀ ਇੱਕ ਉਹਨਾਂ ਦੀ ਨਿਸ਼ਾਨੀ ਜਿਹੜਾ ਕੁੜਤਾ ਚਮਕੀਲਾ ਸਾਹਿਬ ਦਾ ਕੁੜਤਾ ਜਿਹੜਾ ਆ। ਤੁਸੀਂ ਕੁੜਤਾ ਪਛਾਣ ਲਿਆ ਹੋਣਾ ਅਮਰ ਸਿੰਘ ਚਮਕੀਲਾ ਜੀ ਦਾ ਆਖਰੀ ਅਖਾੜਿਆਂ ਦੇ ਵਿੱਚ ਹਰੀ ਚੁੰਨੀ ਅਮਰਜੋਤ ਦੀ। ਤੇ ਇਹ ਕੁੜਤਾ ਜਿਹੜਾ ਆ, ਜਿੰਨੇ ਅਖਾੜੇ ਮੈਂ ਦਿਖਾਏ ਆ ਉਹਨਾਂ ਦੇ ਗਾਣੇ ਵੀ ਨਾਲ ਦਿਖਾਉਣਾ, ਉਹੀ ਕੁੜਤਾ, ਉਹੀ ਤੁੰਬੀ ਤੇ ਸਿਰ ਢੱਕ ਕੇ ਮਾਣ ਇੱਜ਼ਤ ਸਤਿਕਾਰ ਦੇ ਨਾਲ ਪਹਿਨ ਕੇ ਸਾਨੂੰ ਦਿਖਾਲਣ ਲਈ। ਉੱਦਾਂ ਦੇਖਦੇ ਸੀ ਆਪਾਂ ਥੋੜ੍ਹੀ ਜਿਹਾ ਇੱਦਾਂ ਦੇਖਣ ਲਈ ਇੱਦਾਂ ਲੱਗਦਾ ਵੀ ਬੰਦੇ ਦੀ ਪਾਈ ਹੋਈ ਚੀਜ਼ ਜਿਹੜੀ ਆ ਤੁਹਾਨੂੰ ਉੱਦਾਂ ਦੀ ਨਜ਼ਰ ਆ ਜਾਂਦੀ ਆ, ਤਾਂ ਪਾਇਆ ਤੇ ਸਿਰ ਢੱਕ ਕੇ ਮਾਣ ਇੱਜ਼ਤ ਦੇ ਨਾਲ ਉਹਨਾਂ ਦਾ ਜਿਹੜਾ ਕੁੜਤਾ ਸੀਗਾ ਪਾ ਕੇ ਤੁਹਾਨੂੰ ਸ਼ੋਅ ਕਰਨ ਲਈ, ਤੇ ਨਾਲ ਉਹਨਾਂ ਦੀ ਤੂੰਬੀ, ਉਹਨਾਂ ਦਾ ਕੁੜਤਾ ਸੇਮ ਉਹੀ। ਕਾਫੀ ਟਾਈਮ ਦੇ ਬਾਅਦ, ਮੈਨੂੰ ਲੱਗਦਾ ਪੈਂਤੀ ਚਾਲੀ ਸਾਲ ਬਾਅਦ ਤੁਸੀਂ ਸੇਮ ਉਹੀ ਚੀਜ਼ ਦੇਖਦੇ ਆ, ਸੰਭਾਲ ਕੇ ਰੱਖਿਆ ਇਹਨਾਂ ਨੇ। ਤੇ ਰਿਕੁਐਸਟ ਕੀਤੀ ਸੀਗੀ ਵੀ ਜੇ ਆਪਾਂ ਪਾ ਕੇ ਦਿਖਾ ਦਈਏ ਐਵੇਂ ਪੰਜ ਮਿੰਟ ਲਈ ਤਾਂ ਬਹੁਤ ਵਧੀਆ ਗੱਲ ਆ। ਉੱਦਾਂ ਮੈਂ ਸੁਣਿਆ ਸੀ ਕੁੜਤਾ ਵੀ ਹੋਰ ਕਿਸੇ ਕੋਲ ਆ ਇਹ ਲਾਈਨਾਂ ਵਾਲਾ ਪਿੰਕ, ਪਰ ਨਹੀਂ, ਇਹ ਅਮਰਜੋਤ ਦੀ ਸਿਸਟਰ ਜਸਵੰਤ ਦੇ ਕੋਲ ਸੀਗਾ। ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੂੰਬੀ ਤੇ ਕੁੜਤਾ ਇੱਕ ਵਾਰੀ ਪਾ ਕੇ ਲੋਕਾਂ ਨੂੰ ਸ਼ੋਅ ਕਰ ਦਈਏ, ਵਧੀਆ ਲੱਗੂਗਾ, ਤਾਂ ਉਹਨਾਂ ਨੇ ਬੇਨਤੀ ਨੂੰ ਪ੍ਰਵਾਨ ਕੀਤਾ ਤੇ ਤੂੰਬੀ ਥੋੜ੍ਹੀ ਬਹੁਤੀ ਜਿੰਨੀ ਕੁ ਟਣਕਾ ਸਕਦੇ ਇੱਦਾਂ ਐਸੇ ਤਰ੍ਹਾਂ ਵਜਾਉਂਦੇ ਹੁੰਦੇ ਸੀਗੇ, ਉਹ ਤਿਆਰ ਕਰਦੇ ਸੀ। ਥੋੜ੍ਹਾ ਤਾਰ ਢਿੱਲੀ ਇੱਦਾਂ ਕੱਸ ਲੈਂਦੇ ਸੀਗੇ, ਥੋੜ੍ਹਾ ਇੱਦਾਂ ਦਾ ਸੀਗਾ। ਇਹ ਤੂੰਬੀ ਤੇ ਕੁੜਤਾ ਉਹਨਾਂ ਦੇ ਤੁਹਾਨੂੰ ਸ਼ੋਅ ਕੀਤਾ, ਲੱਗਦਾ ਬਹੁਤ ਵਧੀਆ ਲੱਗੂਗਾ। ਹੋਰ ਵੀ ਇੱਦਾਂ ਹੀ ਕੋਈ ਚੀਜ਼ ਜਿਹੜੀ ਹੋਊਗੀ ਤੁਹਾਨੂੰ ਵਧੀਆ ਢੰਗ ਦੇ ਨਾਲ ਸ਼ੋਅ ਕਰਦੇ ਰਵਾਂਗੇ, ਦਿਖਾਉਂਦੇ ਰਵਾਂਗੇ। ਤੇ ਕੁੜਤਾ ਪਾ ਕੇ ਫੀਲਿੰਗ ਜੇ ਕਹੋ ਤਾਂ ਮੈਨੂੰ ਬਹੁਤ ਵਧੀਆ ਲੱਗਦਾ, ਫੀਲਿੰਗ ਬਹੁਤ ਵਧੀਆ ਆ ਰਹੀ ਆ ਵੀ ਇੰਨੀ ਮਹਾਨ ਹਸਤੀ, ਐਡੇ ਵੱਡੇ ਕਲਾਕਾਰ, ਹਰ ਇੱਕ ਚੀਜ਼ ਦੇ ਕਾਰੀਗਰ ਤੇ ਢੋਲਕ, ਹਾਰਮੋਨੀਅਮ ਤੇ ਤੂੰਬੀ ਤਾਂ ਮਾਸਟਰ ਆ ਉਹਨਾਂ ਦੇ ਇਸ ਵੇਲੇ। ਇਸ ਵੇਲੇ ਵੀ ਤੂੰਬੀ ਮਾਸਟਰ ਉਹੀ ਆ ਵਰਲਡ ਦੇ ਵਿੱਚ। ਮੈਨੂੰ ਲੱਗਦਾ ਨਹੀਂ ਕਿਸੇ ਨੇ ਸਟੇਜ ਤੇ ਮੈਂ ਨਹੀਂ ਸੁਣੀ ਵੀ ਉਸ ਤਰ੍ਹਾਂ ਦੀ ਤੂੰਬੀ ਕਿਸੇ ਨੇ ਵੀ ਵਜਾਈ ਹੋਊਗੀ।
ਤੇ ਇਹ ਤੂੰਬੀ ਤੇ ਕੁੜਤਾ ਜਿਹੜਾ ਸੀ ਉਹਨਾਂ ਦਾ ਤੁਸੀਂ ਦੇਖ ਸਕਦੇ ਆ ਉਸੇ ਤਰ੍ਹਾਂ ਸੇਮ। ਇਹ ਕੁੜਤਾ ਜਿਹੜਾ ਤੁਸੀਂ ਦੇਖ ਰਹੇ ਆ ਪਹਿਲੇ ਅਖਾੜਿਆਂ ਦਾ, ਇਹ ਵੀ ਚਮਕੀਲੇ ਦੇ ਕੁੜਤਾ ਜਿਹੜਾ ਪਾਇਆ ਪਹਿਲੇ ਅਖਾੜਿਆਂ ਦੇ ਵਿੱਚ ਸਤਾਸੀ ਦੇ ਵਿੱਚ ਬਹੁਤ ਜਗ੍ਹਾ ਤੁਸੀਂ ਦੇਖਿਆ ਹੋਣਾ ਪਾਇਆ। ਇਹ ਕੁੜਤਾ ਵੀ ਉਹਨਾਂ ਦੀ ਇੱਕ ਨਿਸ਼ਾਨੀ ਵਜੋਂ ਸਾਂਭ ਕੇ ਰੱਖਿਆ ਹੋਇਆ। ਪਹਿਲਾ ਪੁਰਾਣੇ ਕੁੜਤਿਆਂ 'ਚੋਂ ਪਹਿਲਿਆਂ ਦੇ ਵਿੱਚੋਂ ਜਿਹੜਾ ਸੀਗਾ ਇਹ ਕੁੜਤਾ ਸੀਗਾ ਜੀ। ਇਹ ਜਿਹੜੀ ਚੁੰਨੀ ਤੁਸੀਂ ਦੇਖ ਰਹੇ ਆ, ਇਹ ਬੀਬਾ ਅਮਰਜੋਤ ਦੀ ਪੁਰਾਣੀ ਚੁੰਨੀ ਹੈ। ਜਦੋਂ ਇਹ ਮਾਣਕ ਦੇ ਨਾਲ ਪ੍ਰੋਗਰਾਮ ਲਾਉਂਦੇ ਹੁੰਦੇ ਸੀ ਉਸ ਟਾਈਮ ਦੀ ਜਿਹੜੀ ਚੁੰਨੀ ਹੈ ਇਹ ਅਮਰਜੋਤ ਦੀ ਸਭ ਤੋਂ ਪੁਰਾਣੀ ਪਹਿਲੀ ਚੁੰਨੀ ਆ, ਜਦੋਂ ਮਾਣਕ ਦੇ ਨਾਲ ਗਾਉਂਦੇ ਹੁੰਦੇ ਸੀ ਉਸ ਟਾਈਮ ਦੀ। ਇਹ ਜਿਹੜਾ ਤੁਸੀਂ ਮੈਂਬਰਸ਼ਿਪ ਕਾਰਡ ਦੇਖ ਰਹੇ ਹੋ ਪੰਜਾਬੀ ਫੋਕ ਸਿੰਗਰ ਐਸੋਸੀਏਸ਼ਨ ਵੱਲੋਂ ਲੁਧਿਆਣਾ ਵੱਲੋਂ ਜਿਹੜਾ ਸੀ ਇਹ ਅਮਰਜੋਤ ਨੂੰ ਮਿਲਿਆ ਸੀਗਾ ਮੈਂਬਰਸ਼ਿਪ ਜਿਹੜਾ ਸੀਗਾ। ਇਹ ਅਮਰਜੋਤ ਦਾ ਅਜੇ ਤੱਕ ਜਿਹੜਾ ਮੈਂਬਰਸ਼ਿਪ ਕਾਰਡ ਆ ਸਿੰਗਰ ਵਜੋਂ, ਫੋਕ ਸਿੰਗਰ ਵੱਲੋਂ ਸਾਂਭ ਕੇ ਰੱਖਿਆ ਗਿਆ। ਇਹ ਚੁੰਨੀ ਜਿਹੜੀ ਅਮਰਜੋਤ ਦੀ ਚੁੰਨੀ ਆ, ਇਹ ਵੀ ਪਹਿਲੇ ਅਖਾੜਿਆਂ ਦੀ ਚੁੰਨੀ ਆ, ਬਹੁਤ ਸਾਰੇ ਅਖਾੜਿਆਂ 'ਚ ਕਿਤੇ ਨਾ ਕਿਤੇ ਦੇਖੀ ਹੋਊਗੀ ਤੁਸੀਂ। ਇਹ ਨਿਸ਼ਾਨੀ ਵੀ ਅਮਰਜੋਤ ਦੀ ਸਾਂਭ ਕੇ ਰੱਖੀ ਹੋਈ ਨਿਸ਼ਾਨੀਆਂ ਵਿੱਚੋਂ। ਇਹ ਚੁੰਨੀ ਜਿਹੜੀ ਆ ਇਹ ਵੀ ਅਮਰਜੋਤ ਦੀ ਕਾਫੀ ਅਖਾੜਿਆਂ ਦੇ ਵਿੱਚ ਲਈ ਹੋਈ।